ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਦੋਸਤੋ, ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਜਿਹੜੇ ਆਪਣੇ ਨਾਲ ਜੁੜੇ ਆ। ਸੋ ਜਿਹੜੇ ਸੱਜਣ ਭਰਾ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਹਰ ਵਕਤ ਜਿਹੜੇ ਤੁਹਾਨੂੰ ਇੱਥੋਂ ਤਕਰੀਬਨ ਕੋਈ 8 7, 8 7 ਨਗ ਜਿਹੜੇ ਆ ਮਿਲ ਜਾਂਦੇ ਆ, ਠੀਕ ਆ ਜੀ। ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਅੱਜ ਵੀ ਆਪਾਂ ਤੁਹਾਨੂੰ ਤਕਰੀਬਨ 8 ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਕੋਈ 7 ਕੁ ਮੱਝਾਂ ਨੇ। ਇੱਕ ਵਹਿੜ ਦਿਖਾਵਾਂਗੇ, ਦੋ ਮੱਝਾਂ ਗੱਭਣ ਆ, ਬਾਕੀ ਮਾਲ ਸਾਰਾ ਸੂਇਆ ਸਵਾਇਆ। ਮਤਲਬ 5-6 ਨਗ ਜਿਹੜੇ ਆ ਬਿਲਕੁਲ ਤਾਜ਼ੇ ਸੂਏ ਆ, ਠੀਕ ਆ ਜੀ, ਦੋ ਗੱਭਣ ਆ। ਰੇਟ ਹਰੇਕ ਤਰ੍ਹਾਂ ਦਾ ਮਿਲ ਜਾਊਗਾ, ਠੀਕ ਆ ਜੀ। ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆਉਂਦੇ ਆ, ਠੀਕ ਆ ਜੀ। ਸੋ ਪਿੱਛੇ ਜੇ ਵੀ ਆਪਾਂ 5 5 6 6 ਨਗ ਜਿਹੜੇ ਤੁਹਾਨੂੰ ਦਿਖਾਏ ਸੀ ਹਰੇਕ ਪੂਰ ਦੇ ਵਿੱਚ। ਮਾਲ ਭਾਅ ਪੜਤੇ ਵਾਲਾ ਹੁੰਦਾ, ਠੀਕ ਹੈ ਜੀ, ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਆ, ਮਾਲ ਵਿਕ ਜਾਂਦਾ। ਬੁਰਜ ਨੱਥੂਕੇ ਪਿੰਡ ਸਰਹਾਲੀ ਤੋਂ ਤਕਰੀਬਨ ਕੋਈ 8-7 ਕਿਲੋਮੀਟਰ ਦੀ ਦੂਰੀ ਆ ਤੇ ਪੱਟੀ ਇੱਥੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਨਾਲ ਲੱਗਦੇ ਪਿੰਡ ਕੰਡਿਆਲਾ, ਸਰਹਾਲੀ ਮੰਡ ਤੇ ਇਹ ਦੋਸਤੋ ਨਾਲ ਨਾਲ ਲੱਗਦੇ ਪਿੰਡ ਨੇ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 27 ਨਵੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 2:30 ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਬਲਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਬਲਜਿੰਦਰ ਸਿੰਘ, ਹੋਰ ਠੀਕ ਠਾਕ?
ਵਧੀਆ ਵੀਰ ਜੀ।
ਬੜੇ ਭੈਣ ਭਰਾ ਆਪਣੇ ਵੀਰ ਸੱਜਣ ਖੜੇ ਆ ਨਾਲ।
ਹਾਂਜੀ, ਇਹ ਭਰਾ ਕਹਿੰਦੇ ਵੇਖਣਾ ਕਿਸ ਤਰ੍ਹਾਂ ਬਣਦੀ ਵੀਡੀਓ, ਤੇ ਮੈਂ ਕਿਹਾ ਕਿ ਆ ਜਾਓ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਆ, ਠੀਕ ਆ।
ਇਹ ਆਪਣੇ ਭਰਾ ਪਿੰਡ ਦੇ ਆ।
ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ।
ਵੀਡੀਓ ਵੀਡੀਓ ਆਪਣੀ ਵੇਖਦੇ ਰਹਿੰਦੇ ਆ?
ਵੇਖਦੇ ਵੇਖਦੇ ਜੀ।
ਚਲੋ ਚੰਗੀ ਗੱਲ ਆ।
ਤੇ ਵੇਖਣ ਦਾ ਕਿ ਕਰਨ, ਮੈਂ ਕਿਹਾ ਕਿ ਆ ਜਾਓ ਵੀਰ ਦਾ ਟਾਈਮ ਹੋ ਗਿਆ ਹੁਣ ਦਾ।
ਨਹੀਂ, ਮੈਂ ਆਇਆ ਜਦੋਂ ਦਾ ਉਡੀਕ ਕਰਨ ਡਿਆ ਸੀ ਅੱਜ।
ਹਾਂਜੀ ਹਾਂਜੀ।
ਚੰਗੀ ਗੱਲ ਆ।
ਆ
ਲੈ ਵੀ ਅੱਜ ਆ ਗਏ ਜੀ ਵੀਡੀਓ ਦੇ ਵਿੱਚ ਤੁਸੀਂ। ਠੀਕ ਆ। ਬਲਜਿੰਦਰ ਵੀਰ, ਮਾਲ ਆਪਾਂ ਪਿੱਛੇ ਜੇ ਪਾਇਆ ਸੀਗਾ, ਮਤਲਬ 5-6 ਨਗ ਦਿਖਾਏ ਸੀਗੇ।
ਆ ਜਾਓ ਇੱਥੇ। ਹਾਂਜੀ ਵੀਰੇ।
ਉਹਦੇ ਵਿੱਚ ਵੀ ਤਕਰੀਬਨ ਮੱਝਾਂ ਆਪਣੇ ਕੋਲ 5-6 ਸੀ ਤੇ ਮਾਲ ਸਾਰਾ ਵਿਕ ਗਿਆ ਪੁਰਾਣਾ?
ਵੇਖ ਗਿਆ ਵੀਰ ਜੀ।
ਨਵਾਂ ਹੀ ਮਾਲ ਆਇਆ ਸਾਰਾ?
ਨਵਾਂ ਆਇਆ। ਉਹ ਇੱਕ ਮੱਝ ਨਾ ਬਿਆਨਾ ਪਿਆ ਸੀ ਤੇ ਬੰਦਿਆਂ ਤੋਂ ਪੈਸੇ ਨਹੀਂ ਬਣੇ, ਉਹ ਫਿਰ ਤਾਂ ਰਹਿ ਗਈ, ਉਹਨਾਂ ਮੁੜ ਕੇ ਬਿਆਨਾ ਆਪਾਂ ਵਾਪਸ ਕਰਤਾ ਕੋਈ।
ਅੱਛਾ ਜੀ। ਉਦੋਂ ਮੈਨੂੰ ਲੱਗਦਾ ਵੀ ਸੂਈ ਸੀ, ਅਜੇ ਜੇਰ ਪੈਣੀ ਸੀ ਇਹਦੀ।
ਹਾਂਜੀ, ਜੇਰ ਪੈਣੀ।
ਆ ਠੀਕ ਆ।
ਹਾਂਜੀ
ਤੇ ਸ਼ੁਰੂਆਤ ਕਰ ਲਈਏ ਨਾਲ ਦੀ ਨਾਲ, ਖੋਲ ਕੇ ਚੰਗੀ ਤਸੱਲੀ ਨਾਲ ਤੋਰ ਕੇ ਦਿਖਾ ਦਈਏ ਵੀਰਾਂ ਨੂੰ।
ਹਾਂਜੀ।
ਤੇ ਰੇਟ ਅੱਜ ਵੀ ਫਿਰ ਬਿਲਕੁਲ ਜਾਇਜ਼ ਹੀ ਹੈ, ਛੋਟੇ ਛੋਟੇ।
ਜਿਸ ਤਰ੍ਹਾਂ ਦਾ ਮੱਝ ਹੈ ਉਸ ਤਰ੍ਹਾਂ ਦਾ ਰੇਟ ਹੈ ਜੀ।
ਲਓ ਜੀ, ਜਿਹੋ ਜਿਹਾ ਪਸ਼ੂ ਆ ਦੋਸਤੋ ਉਹੋ ਜਿਹਾ ਰੇਟ ਮਿਲ ਜੂਗਾ।
ਇੱਧਰ।
ਇੱਕ ਵਹਿੜ ਦਿਖਾ ਦਿਆਂਗੇ ਐਂਡ ਦੇ ਵਿੱਚ, ਜਿਹੜੇ ਮੇਰੇ ਭਰਾ ਆ ਗਏ ਵਹਿੜ ਖਰੀਦਣ ਦੇ ਚਾਹਵਾਨ ਆ, ਉਹ ਇੱਕੋ ਇੱਕ ਨਗ ਆ ਵੈਸੇ ਵਹਿੜ, ਠੀਕ ਹੈ ਜੀ। ਵੀਰਾਂ ਦਾ ਵੀ ਅੱਗੇ ਤੋਂ ਹੁਣ ਕੋਈ ਦੋ ਚਾਰ ਜਿਹੜੀਆਂ ਨਾਲ ਦੀ ਨਾਲ ਵਹਿੜਾਂ ਵੀ ਲਿਆਇਆ ਕਰਾਂਗੇ, ਜਿਵੇਂ ਬਿਲਕੁਲ ਸਿਆਲ ਦੇ ਵਿੱਚ ਕਿਸੇ ਭਰਾ ਨੇ ਕੋਈ ਡੇਅਰੀ ਪਰਪਜ਼ ਵਾਸਤੇ ਕੋਈ ਚੰਗੀਆਂ ਵਹਿੜਾਂ ਪਾਉਣੀਆਂ ਨੇ ਤੇ ਵਹਿੜਾਂ ਵੀ ਆਉਂਦੀਆਂ ਰਹਿਣਗੀਆਂ ਇਸ ਕਿੱਲੇ ਤੇ। ਸ਼ੁਰੂਆਤ ਕਰਦੇ ਆ ਵੀਰ ਬਲਜਿੰਦਰ ਇਸੇ ਮੈਂਹ ਤੋਂ।
ਹਾਂਜੀ ਵੀਰ ਜੀ।
ਤਾਜੀ ਸੂਈ ਏ?
ਵੀਰ ਜੀ ਤਾਜੀ ਸੂਈ ਆ।
ਅੱਜ ਹੀ ਲੱਗਦਾ ਕਿ ਕਿਵੇਂ?
ਨਹੀਂ, ਇਹ ਤੜਕੇ ਸੂਈ ਆ।
ਤੜਕੇ ਮਾਰਨਿੰਗ ਜੇਰ ਜੂਰ ਪਾ ਦਿੱਤੀ ਆ?
ਹਾਂਜੀ। ਜੇਰ ਪਾਤੀ।
ਕੀ ਬੱਚਾ ਮਗਰ? ਕੱਟੀ?
ਕੱਟੀ ਕੱਟੀ ਆ ਗਈ ਜੀ।
ਲਓ ਜੀ, ਆਹ ਮਗਰ ਕੱਟੀ ਆ।
ਨਾੜੂਆ ਬਿਲਕੁਲ ਗਿੱਲਾ ਬੱਚੇ ਦੇ, ਠੀਕ ਆ ਜੀ, ਮਗਰ ਕੱਟੀ ਆ। ਤੇ ਸੂਆ ਕਿੰਨਵਾਂ ਵੀਰੇ?
ਤੀਜਾ ਮੰਨ ਲੈ, ਚੌਥਾ ਮੰਨ ਲੈ ਜੀ।
ਲਓ ਜੀ, ਕੋਈ ਤੀਜਾ ਮੰਨੇ, ਕੋਈ ਚੌਥਾ ਮੰਨੇ, ਠੀਕ ਆ ਜੀ। ਸੋ ਧੜਾ ਧਾੜੀ ਜਿਹੜਾ ਮਾਲ ਤਕਰੀਬਨ ਦੋਸਤੋ ਕੋਈ 5, 7, 8 ਨਗ ਜਿਹੜੇ ਆ ਰੂਟੀਨ ਦੇ ਵਿੱਚ ਹੀ ਆਏ ਰਹਿੰਦੇ ਆ। ਤੀਜਾ ਸੂਆ ਮੰਨੋ, ਕੋਈ ਚੌਥਾ ਮੰਨੋ, ਹਰੇਕ ਭਰਾ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ। ਤੇ ਥੋੜਾ ਜਿਹਾ ਇੱਕ ਵਾਰੀ ਪਸ਼ੂ ਸੂ ਸਵਾ ਕੇ ਤਹਿ ਤੂ ਜੀ ਲਾ ਜਾਂਦਾ, ਠੀਕ ਆ ਜੀ। ਤੇ ਪਿੰਡੋਂ ਥੋੜਾ ਜਿਹਾ ਮੈਨੂੰ ਲੱਗਦਾ ਵੀਰ ਹੈ ਲਸੇਰੇਪਣ ਚ ਆ, ਹਨਾ ਆ, ਕੋਈ ਸਾਂਭੇ ਮੇਰਾ ਭਰਾ ਗਾਂਢ ਜਾ ਕੇ।
ਹਾਂਜੀ ਹਾਂਜੀ, ਸਾਂਭੀ ਨਹੀਂ ਮੱਝ ਜੀ। ਹਾਂਜੀ, ਆਵੇ ਇੱਧਰ
ਤੇ ਬਾਕੀ ਦੰਦ ਦੁੰਦ ਤੁਹਾਨੂੰ ਵਿਖਾ ਦਿੰਦੇ ਆ, ਕੁਹਾੜਿਆਂ ਵਰਗਿਆ ਵੇਖੋ, ਕਰੋ ਚੈੱਕ, ਠੀਕ ਆ ਜੀ। ਕੋਈ ਭਰਾ ਇਹ ਨਾ ਆਖੇ ਵੀ ਜੇ ਚੌਥਾ ਸੂਆ ਕਹਿਤਾ ਤੇ ਯਾਰ ਪਤਾ ਨੀ ਕਾ ਵਧੇਰੇ ਸੂਬੇ ਹੋਵੇ ਤੇ ਦੰਦ ਦੁੰਦ ਨਾ ਸਿੱਟੇ ਡਿੱਗੇ ਹੋਣ। ਤੇ ਆਹ ਜਿਹੜੀ ਫਿਰ ਬਲਜਿੰਦਰ ਦੋ ਕਦਮ ਤੋਰਿਆ ਜੇ ਮਾੜਾ ਜਿਹਾ, ਆਹ ਵੇਖੋ। ਸੋ ਚਾਰੇ ਥਣਾਂ ਦੋਸਤੋ ਆਹ ਸਪੇਸ ਗੈਪ ਆ, ਠੀਕ ਆ ਜੀ। ਅੱਜ ਹੀ ਅਜੇ ਸੂ ਸਵਾ ਕੇ ਕਰਮਾਂ ਵਾਲੀ ਸਿੱਧੀ ਸੁੱਧੀ ਹੋਊਗੀ 2, 4, 5 ਦਿਨਾਂ ਤੱਕ ਖਾ ਪੀ ਕੇ। ਬਿਲਕੁਲ ਬਰੀਕ ਪਤਲਾ ਪਿੰਡਾ ਤੇ ਕੱਟੀ ਨੂੰ ਜਨਮ ਦਿੱਤਾ, ਕੱਟੀ ਮਗਰ ਚੰਗੀ ਆ ਗਈ ਆ, ਠੀਕ ਆ ਜੀ। ਆਹ ਮਾਰੋ ਨਿਗਾਹ, ਆਹ ਲੇਵੇ ਦੀ ਬਣਤਰ ਆ ਬੈਕ ਸਾਈਡ ਤੋਂ, ਬਿਲਕੁਲ ਦੋਹਰਾ ਹੀ ਥਣ ਲੱਗਾ ਤੇ ਪੱਧਰੀ ਪੁੱਧਰੀ ਬਹੁਤ ਆ ਕਰਮਾਂ ਵਾਲੀ। ਇਹ ਨਹੀਂ ਹੈਗਾ ਕੋਈ ਭਲੂਣ ਆ ਜਾਂ ਕੋਈ ਸਾਈਡ ਰੱਖਦੀ ਆ, ਉਹ ਗੱਲਬਾਤ ਨਹੀਂ ਹੈਗੀ ਮੈਂਹ ਇਹਦੇ ਵਿੱਚ। ਆਹ ਦੇਖੋ ਬਲਜਿੰਦਰ ਵੀਰ, ਕੀ ਮੁੱਲ ਆ, ਕੀ ਡਿਮਾਂਡ ਦੀ ਦੇਣੀ ਅੱਜ?
ਵੀਰ ਜੀ ਮੁੱਲ ਕਰਾਉਣਾ ਪਰ 75 ਕਰਾਈ ਜਾਣਾ, 72,000 ਦੀ ਮੱਝ ਦੇਵਾਂਗੇ।
ਹਾਂ, 72 ਦੀ।
ਹਾਂਜੀ
ਮਾਲ ਆਪਾਂ ਮਤਲਬ ਹਰ ਵਾਰ ਦੀ ਤਰ੍ਹਾਂ ਅੱਜ ਲੈਸਾਂ ਲੂਸਾਂ ਕਰਕੇ ਦੇ ਦਈਏ ਫਿਰ।
ਹਾਂਜੀ ਹਾਂਜੀ।
ਲਓ ਵੀ 72,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। ਬਾਕੀ 75, 80, 78 ਡਿਮਾਂਡ ਕੁਛ ਵੀ ਕਰਾ ਲਓ, ਠੀਕ ਆ।
ਅੱਛਾ ਅੱਛਾ।
ਸੈਕਿੰਡ ਨੰਬਰ ਤੇ ਆ ਜਾਈਏ ਤੇ ਆਹ ਮੱਝ ਵੀਰ ਆਪਣੇ ਕੋਲ ਕਿੰਨਵਾਂ ਸੂਆ?
ਇਹ ਵੀਰ ਜੀ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਲਓ ਜੀ, ਦੂਜਾ ਮੰਨੇ ਕੋਈ ਤੀਜਾ ਮੰਨੇ, ਠੀਕ ਆ ਜੀ।
ਹਾਂਜੀ, ਘਰ ਵਾਲੇ ਤਾਂ ਦੂਜਾ ਕਹਿੰਦੇ ਪਰ ਅਗਲਾ ਤੀਜਾ ਮੰਨੇ ਜੀ।
ਠੀਕ, ਇਹਨੂੰ ਅੱਜ ਦਿਨ ਕਿ ਗੱਭਣ?
ਗੱਭਣ ਗੱਭਣ ਜੀ,
ਇਹ ਗੱਭਣ ਵਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਕੋਈ ਦੂਜਾ ਕੋਈ ਤੀਜਾ ਆਪਦੀ ਸਮਝ ਵੇਖ ਲੇ, ਹੱਦ ਚਲੋ ਕੋਈ ਤੀਜਾ ਹੀ ਮੰਨੇ ਮੇਰਾ ਭਰਾ, ਠੀਕ ਆ ਜੀ। ਵਜਨ ਵਜੂਦ ਬੜਾ ਕਰਮਾਂ ਵਾਲੀ ਨੂੰ, ਠੀਕ ਆ ਜੀ। ਵਜਨ ਲੋਡ ਤੁਹਾਡੇ ਸਾਹਮਣੇ ਆ, ਹਾਈਟ ਮੀਡੀਅਮ ਆ। ਬਾਕੀ ਥੱਲਿਓਂ ਵੀ ਕਰਮਾਂ ਵਾਲੀ ਕਾਫੀ ਸੋਹਣੀ ਖਲਾਰ ਖਲੂਰ ਆ, ਲੇਵਾ ਲੂਵਾ ਚੰਗਾ ਸੋਹਣਾ ਭਰੀ ਖੜੀ ਆ, ਠੀਕ ਆ। ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ ਤੇ ਆਹ ਪਿੱਠ ਪੁੜਾ ਕਰੋ ਚੈੱਕ।
ਅਜੇ ਹਫਤਾ ਲੈ ਜੂ ਜੀ।
ਲਓ ਜੀ, ਇੱਕ ਹਫਤਾ ਅਜੇ 1 ਵੀਕ ਸਮਾਂ ਇਹਦਾ ਬਾਕੀ ਆ ਸੂਣ ਦਾ। ਬਾਕੀ ਟਿੱਪਣ ਟੁੱਪਣ ਐਨ ਆਈ ਆ, ਤਸੱਲੀ ਆ।
ਓਕੇ ਓਕੇ ਜੀ, ਓਕੇ।
ਠੀਕ ਹੈ ਭਰਾ, ਆਹ ਦੇਖੋ ਜੀ, ਠੀਕ ਆ, ਮੋੜ ਦਿਓ ਵੀਰ, ਠੀਕ ਆ ਜੀ। ਸੋ ਵਜਨ ਲੋਡ ਚੰਗਾ ਕਰਮਾਂ ਵਾਲੀ ਨੂੰ, ਤੀਜਾ ਸੂਆ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲੇ, ਠੀਕ ਆ ਜੀ। ਕਿਸੇ ਰਕਮ ਦੀ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਪਿੱਛੇ ਭਾਰ ਦੀ ਮੁਸ਼ਕਲ ਨਾ ਹੋਊਗੀ। ਮੂੰਹ ਮੱਥਾ ਇੱਕ ਵਾਰੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਮੱਥੇ ਫੁੱਲ ਗੋਲ ਸਿੰਗ ਤੇ ਮੂੰਹ ਦੀ ਵੈਸੇ ਕੱਚੀ ਪੋਲੀ ਆ ਵੇਖੋ ਹੈ। ਆ ਠੀਕ ਆ, ਠੀਕ ਆ, ਠੀਕ ਆ, ਓਕੇ ਵੀਰ। ਹਾਂ, ਤੋਰ ਲਓ ਵੀਰ ਬਲਜਿੰਦਰ, ਠੀਕ ਆ ਜੀ। ਸਿੰਗ ਸੁੰਗ ਵੀ ਬਿਲਕੁਲ ਛੋਟਾ, ਗੋਲ ਸਿੰਗ ਆ, ਐਨ ਬਰੀਕ ਪਤਲਾ ਪਿੰਡਾ ਕਰਮਾਂ ਵਾਲੀ ਨੂੰ, ਠੀਕ ਆ ਜੀ। ਸੋ ਗੱਭਣ ਪਸ਼ੂ ਆ ਤੇ ਤਿੱਪਣ ਦੀ ਤੇ ਭਾਰ ਪਿੱਛੇ ਦੀ ਗਰੰਟੀ ਤਸੱਲੀ ਰਹੂਗੀ। ਕੋਈ ਵੀਰਾਂ ਵੀਰ ਆਨਲਾਈਨ ਵੀ ਸੌਦੇ ਕਰ ਪੈਂਦੇ ਆ, ਠੀਕ ਆ ਜੀ। ਉਹ ਭਰਾ ਵੀ ਬੇਧੜਕ ਜਿਹੜਾ ਤੁਸੀਂ ਸੌਦਾ ਸਾਈ ਬਿਆਨਾ ਪਾ ਕੇ ਪਸ਼ੂ ਲੈ ਕੇ ਜਾ ਸਕਦੇ ਹੋ।
ਆਹ ਦੇਖੋ ਜੀ, ਠੀਕ ਆ। ਸੋ ਲੇਵੇ ਦਾ ਖਲਾਰ ਖਲੂਰ ਚੰਗਾ। ਬਾਕੀ ਇਹ ਵੀਰ ਬਲਜਿੰਦਰ ਕੀ ਮੁੱਲ ਦੀ ਆ?
ਵੀਰ ਜੀ, ਮੁੱਲ ਕਰਾਉਣਾ ਪਰ 1.10 ਕਰਾਈ ਹੈ ਨਾ।
ਹਾਂ।
ਇੱਕ ਪੰਜ ਚੋਂ ਮਾਣ ਤਾਨ ਕਰਾਂਗੇ।
ਇੱਕ ਪੰਜ ਚੋਂ?
ਹਾਂਜੀ।
ਯੈਸ ਨੋ ਹੀ ਆ?
ਕਰਾਂਗੇ ਜੀ।
ਆ ਕੋਈ ਫਿਕਸ ਨਹੀਂਗਾ, ਥੋੜਾ ਬਹੁਤਾ ਹੋ ਜਾਊਗਾ ਹਨਾ?
ਹਾਂਜੀ, ਕਰੂੰਗੇ।
ਲਓ ਵੀ 1,05,000 ਦੇ ਵਿੱਚੋਂ ਵੀ ਦੋਸਤੋ ਮਾਣ ਤਾਨ ਹੋਣਗੇ, ਠੀਕ ਆ ਜੀ। ਮੇਰਾ ਭਰਾ ਕਾਲ ਕਰਿਓ, ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਆ ਬਿਠਾ ਲਿਓ, ਜੋ ਵੀ ਗੁੰਜਾਇਸ਼ ਹੋਈ ਵਿੱਚੋਂ ਹੋਰ ਕੱਢ ਦਿੱਤੀ ਜਾਊਗੀ ਮਾਣ ਤਾਨ ਦੀ, ਠੀਕ ਆ। ਅੱਗੇ ਤੀਜੇ ਨੰਬਰ ਤੇ ਮੱਝ ਆ ਗਈ ਆ, ਠੀਕ ਆ ਜੀ। ਸਿੰਗ ਜਿਵੇਂ ਜਫਰਾਬਾਦੀ ਮੱਝ ਦਾ ਆਪਾਂ ਵੇਖਦੇ ਆ, ਸਾਈਡਾਂ ਤੋਂ ਗੋਲ ਗੋਲਾਈ ਦੇ ਵਿੱਚ ਮੁੜਿਆ ਹੋਇਆ ਤੇ ਵੱਡੇ ਢਾਂਚੇ ਦੀ ਆ ਮੱਝ ਆ, ਮਗਰ ਵੀ ਕੱਟੀ ਸੀ ਇਹਦੇ।
ਕੱਟੀ ਆਵੇ ਨਾੜੂ ਨਾਲੇ ਜੀ।
ਅੱਜ ਕਿੰਨੇ ਦਿਨ ਹੋ ਗਏ ਵੀਰ ਇਹਨੂੰ?
ਚੌਥਾ ਦਿਨ ਹੈ ਜੀ।
ਲਓ ਜੀ, ਅੱਜ ਚੌਂ ਦਿਨਾਂ ਦੀ ਸੂਈ ਹੈ ਤੇ ਮਗਰ ਕੱਟੀ ਇਹਦੇ, ਠੀਕ ਆ। ਆਹ ਫੀਮੇਲ ਕਾਫ ਤੇ ਸ਼ਾਹੀ ਸ਼ੂਈ ਕੱਟੀ ਦੀ ਚੈੱਕ ਕਰੀਏ ਇੱਕ ਵਾਰੀ ਤੇ ਬਿਲਕੁਲ ਜੈਡ ਬਲੈਕ ਆਹ ਕੱਟੀ ਹੈ ਮਗਰ, ਠੀਕ ਆ ਜੀ। ਸੋ ਮੱਝ ਵੀ ਕਰਮਾਂ ਵਾਲੀ ਵੇਖੋ ਮੇਰਾ ਭਰਾ ਢਾਂਚਾ, ਠੀਕ ਆ ਜੀ। ਫੁੱਲ ਹੀ ਵੱਡੇ ਢਾਂਚੇ ਦੀ, ਉੱਪਰੋਂ ਕਾਰੀ ਸਿੰਗਲ ਹੱਡੀ, ਬਰੀਕ ਪਤਲਾ ਪਿੰਡਾ। ਅੱਜ ਵੀਰ ਬਲਜਿੰਦਰ ਚੌਂ ਦਿਨਾਂ ਦੀ ਸੂਈ ਥੱਲੇ ਕੀ ਵੇਰਵਾ ਦੁੱਧ ਦਾ?
ਵੀਰ ਜੀ, 9 ਕਿਲੋ ਬੋਲਾ, 8 ਦੀ ਗਾਰੰਟੀ ਲੈ ਜੀ।
ਲਓ ਜੀ, 8 ਕਿਲੋ ਦੀ ਗਾਰੰਟੀ ਲੈ ਜਿਓ ਜੇ, ਠੀਕ ਆ ਜੀ। 9 ਕਿਲੋ ਹੋਵੇ ਨਾ ਹੋਵੇ ਤਾਂ ਬੌਲਾ ਇਹਦੇ ਥੱਲੇ ਆ। ਮੋਟਾ ਥਣ ਆ ਬਿਲਕੁਲ ਇੱਕੋ ਜਿਹਾ ਥਣ, ਠੀਕ ਆ ਜੀ। ਵਿਰਲ ਵੰਡ ਤੁਹਾਡੇ ਸਾਹਮਣੇ ਆ, ਵੇਖੋ ਤੋਰਾ, ਠੀਕ ਆ ਜੀ। ਹਾਂ, ਚਵਾਈ ਚਵੂਈ ਦੀ ਪੋਲੀ ਭਰੀ ਆ।
ਪੋਲੀ ਪੋਲੀ ਜੀ।
ਠੀਕ ਆ। ਆ ਫਰੰਟ ਤੋਂ ਵਿਖਾ ਦਈਏ ਇੱਕ ਵਾਰੀ। ਲਓ ਜੀ, ਠੀਕ ਆ ਜੀ। ਸੋ ਥਣ ਗੋਲ ਬਹੁਤ ਕਾਇਮ ਆ, ਲੰਬਾਈ ਲੰਬੂਈ ਮੈਂਹ ਦੀ ਬੜੀ ਚੰਗੀ ਆ, ਸਪੈਸ਼ਲ ਹੀ ਆ ਕਰਮਾਂ ਲਈ, ਠੀਕ ਆ ਜੀ। ਸੋ 9 ਕਿਲੋ ਤੇ 8 ਦੀ ਗਾਰੰਟੀ ਤਸੱਲੀ ਆ, ਕਿਉਂਕਿ ਅੱਜ ਬੌਲਾ ਹੀ ਆ ਦੋਸਤੋ ਚੌਂ ਦਿਨਾਂ ਦੀ ਸੂਈ ਦੇ ਥੱਲੇ। ਕਰੋ ਚੈੱਕ, ਠੀਕ ਆ ਜੀ। ਸੋ ਫੁੱਲ ਹਾਈਟ ਲੈਂਥ ਹੈ ਵੀ ਬਲਜਿੰਦਰ ਵੀਰੇ, ਇੱਕ ਰੰਗ ਜੈਡ ਬਲੈਕ ਹੀ ਆ।
ਹਾਂਜੀ ਹਾਂਜੀ, ਉਧਰੋਂ ਕਿਸੇ ਨੇ ਲਿਆਂਦੀ ਸੀ ਪਿਛਲੀ ਵਾਰ ਜੀ।
ਹਾਂ, ਮੈਂਹ ਵੀ ਜੈਡ ਬਲੈਕ ਹੈ ਤੇ ਮਗਰ ਕੱਟੀ ਵੀ ਇੱਕ ਰੰਗ ਕਾਲੀ ਸ਼ਾਹ।
ਹਾਂਜੀ।
ਕਰੋ ਚੈੱਕ, ਠੀਕ ਆ ਜੀ। ਬੱਚਾ ਵੀ ਆ ਤੁਸੀਂ ਵੇਖ ਲਓ, ਆ ਬੱਚਾ ਜੇ ਮਗਰ ਹੈ, ਨਾੜੂਆ ਨਾਲ ਹੀ ਆ ਬੱਚੇ ਦੇ ਹਜੇ ਵੀ, ਤੀਜਾ ਚੌਥਾ ਚੌਥਾ ਦਿਨ ਆ ਸਾਰਾ ਜੇ ਸੂਈ ਨੂੰ। ਸੋ ਬਾਕੀ ਚਵਾਈ ਪਸਮਾਈ ਦੀ ਬਹੁਤੀ ਚੰਗੀ ਨਿਕਲੀ ਆ, ਤੁਹਾਨੂੰ ਵੇਰਵੇ ਦੇ ਵਿੱਚ ਦੋਸਤੋ ਦੱਸ ਹੀ ਦਿੱਤਾ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਵਿਖਾ ਦਿੰਦੇ ਆ। ਗੈਪ ਸਪੇਸ ਕਰੋ ਚੈੱਕ, ਠੀਕ ਆ ਜੀ। ਇਹ ਬਲਜਿੰਦਰ ਵੀਰ, ਮੈਨੂੰ ਲੱਗਦਾ ਵੀ ਆਪਾਂ 4 ਕੁ ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਦੋਂ ਅਜੇ ਬੈਠੀ ਬੂਠੀ ਸੀ, ਜੇਰ ਪਾਉਣ ਡਈ ਸੀਗੀ।
ਹਾਂਜੀ ਹਾਂਜੀ। ਹਾਂਜੀ, ਉਧਰ ਸੂ ਗਿਆ ਜੀ।
ਜੇਰ ਪਾਤੀ ਸੀ ਉਦੋਂ ਇਹਨੇ?
ਨਹੀਂ, ਹਾਂ, ਜੇਰ ਪਾਤੀ, ਜੇਰ ਦੀ ਓਕੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਓਕੇ। ਇਹਦਾ ਬਲਜਿੰਦਰ ਕੀ ਮੁੱਲ ਵੀਰੇ?
ਵੀਰ ਜੀ, ਮੁੱਲ ਕਰਾਉਣ ਪਰ ਇੱਕ ਪੰਜ ਕਰਾਈ ਆ ਨਾ।
ਹਾਂ।
ਇੱਕ ਤਿੰਨ ਚੋਂ ਮਾਣ ਤਾਨ ਕਰਾਂਗੇ ਜੀ।
ਹਾਂ।
ਇੱਕ ਇੱਕ ਤਿੰਨ ਚੋਂ।
ਤਿੰਨ ਚੋਂ। ਹਾਂਜੀ।
ਲਓ ਵੀ 1,03,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋਊਗਾ। ਡਿਮਾਂਡ ਇਹਦੀ ਮੇਰਾ ਵੀਰ ਕੁਝ ਵੀ ਕਰਾ ਲਓ, ਠੀਕ ਹੈ ਜੀ, 1 ਲੱਖ 15 ਕਰਾ ਲਓ, 1 ਲੱਖ 10 ਕਰਾ ਲਓ, 1 ਲੱਖ 3 ਦੇ ਵਿੱਚੋਂ ਮਾਣ ਤਾਨ ਆ, ਠੀਕ ਆ। ਵੱਡੀ ਮੱਝ ਆ, ਬਾਕੀ ਦੁੱਧ ਮੈਨੂੰ ਲੱਗਦਾ ਵੀ ਕੋਈ 11 12 12 ਲੀਟਰ ਤੋਂ ਬਾਹਰ ਵਰ ਚ ਹੋਣਾ ਚਾਹੀਦਾ ਇਹਨੂੰ।
ਵੀਰ ਜੀ, 14 ਦੀ ਗਾਰੰਟੀ ਹੈ, ਪਰ ਆਪਾਂ ਕਹਿ ਨਹੀਂ ਸਕਦੇ, ਦੁੱਧ ਚੜ੍ਹਦੀ ਜਾਂਦੀ ਆ, ਜੋ ਜੋ ਵੰਡ ਪਾਵਾਂਗੇ ਚੜੂਗੀ।
ਹਾਂ ਹਾਂ, ਤੇ ਨਾੜੂ ਦੇ ਬੱਚਾ ਜੇ 8 ਕਿਲੋ ਬੋਲਾ ਹੀ ਲੈ ਕੇ ਜਾਣ ਚੁੱਕੇ ਹਨਾ।
ਹਾਂਜੀ ਹਾਂਜੀ।
ਅੱਗੇ ਮੇਰਾ ਭਰਾ ਜਿੱਡੀ ਕਿ ਦੋਸਤੋ ਸੇਵਾ ਕਿਸੇ ਵੀਰ ਦੀ ਹੋਈ, ਦੁੱਧ ਤੁਸੀਂ ਸੇਵਾ ਦਾ ਲੈ ਸਕਦੇ ਜੇ। ਇਹ ਚਵਾਜੇ 12 ਤੇ ਚਵਾਜੇ 13। ਅੱਗੇ ਇੱਕ ਹੋਰ ਮੱਝ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ। ਢਾਂਚਾ ਹਾਈਟ ਮੀਡੀਅਮ ਦੇ ਵਿੱਚ ਆ, ਬਿਲਕੁਲ ਬਰੀਕ ਪਤਲਾ ਪਿੰਡਾ ਤੇ ਗਿੱਲਾ ਨਾੜੂ ਆ। ਇਹ ਅੱਜ ਭਲਕੇ ਸੂਈ ਹੈ, 5 ਦਿਨ ਹੋ ਗਏ ਆ।
ਇਹ 5 ਦਿਨ ਹੋ ਗਏ ਜੀ। ਹਾਂਜੀ।
ਲੈ ਵੀ ਬਲਜਿੰਦਰ ਵੀਰ, ਸੂਆ ਤੀਜਾ ਕਹੂਗੀ ਕਿਵੇਂ?
ਤੀਜਾ ਹੋਊਗਾ ਜੀ।
ਤੀਜਾ ਸੂਆ।
ਹਾਂਜੀ।
ਕੀ ਬੋਲਾ ਦੇ ਥੱਲੇ?
ਵੀਰ ਜੀ, 10 ਕਿਲੋ ਬੌਲਾ ਵਾ, 9 ਦੀ ਗਾਰੰਟੀ ਦੇਵਾਂਗੇ।
ਲਓ ਜੀ, 9 ਕਿਲੋ ਦੀ ਗਰੰਟੀ ਤਸੱਲੀ ਮਿਲ ਜੂਗੀ, 10 ਕਿਲੋ ਹੋਵੇ ਨਾ ਹੋਵੇ ਤੇ ਬੌਲਾ ਦੇ ਥੱਲੇ ਆ, ਠੀਕ ਆ ਜੀ। ਤੇ ਮਗਰ ਬੱਚਾ ਤੁਹਾਨੂੰ ਦਿਖਾ ਦਿੱਤਾ, ਨਾੜੂਆ ਨਾਲ ਆ ਬੱਚੇ ਦੇ, ਕਰੋ ਚੈੱਕ। ਬਲਜਿੰਦਰ ਵੀਰ, ਜਿਵੇਂ ਬਿਲਕੁਲ ਬੌਲੀ ਦੀ ਆਪਾਂ ਸਾਫ਼ ਕਰ ਦਿੱਤੀ ਹੈ, ਚੋਣ ਅਗਲੇ ਪਿਛਲੇ ਦੀ ਬਰਾਬਰ ਨਿਕਲੀ
ਬਰਾਬਰ ਨਿਕਲੀ ਆ ਤੇ ਮਾੜਾ ਵਿਖਾਵਾ, ਥਣ ਲੰਮਾ ਵਿਖਾਉਂਦੀ ਅਗਲਾ ਜੀ।
ਆ, ਥਣ ਮਾੜਾ ਲੰਮਾ ਵਿਖਾਉਂਦੀ ਆ ਤੇ ਥਣ ਦਾ ਸਾਈਜ਼ ਜਿਹੜਾ ਦੋਸਤੋ ਲੰਬਾ ਜ਼ਰੂਰ ਆ।
ਹਾਂਜੀ ਹਾਂਜੀ
ਬਾਕੀ ਧਾਰਾਂ ਦੀ ਕੋਈ ਵਾਧ ਘਾਟ ਨਹੀਂ ਹੋਊਗੀ, ਚਾਹੇ ਅਗਲੇ ਨਾਲ ਚਾਹੇ ਪਿਛਲੇ ਨਾਲ ਪਿਛਲਾ ਕੋਈ ਚੋਲੇ।
ਹਾਂਜੀ ਹਾਂਜੀ। ਇੱਕ ਵੀਡੀਓ ਖਾਲੀ ਕਰਾਓ, ਵੀਡੀਓ ਚਵਾਓ।
ਆਹ ਦੇਖੋ ਜੀ, ਮਗਰ ਵੀ ਕੱਟੀ ਇਹਦੇ ਨਾ, ਕੱਟਾ ਮਗਰ।
ਹਾਂ, ਨਹੀਂ ਕੱਟਾ ਜੀ।
ਲਓ ਜੀ, ਮਗਰ ਕੱਟਾ ਤੇ 9 ਕਿਲੋ ਦੋਸਤੋ ਬੋਲੇ ਬੋਲਾ ਆ ਅੱਜ, ਠੀਕ ਆ ਜੀ, ਤਿੰਨਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ।
ਹਾਂਜੀ।
ਬਰੀਕ ਪਤਲਾ ਪਿੰਡਾ, ਲੇਵੇ ਦੀ ਆਹ ਕੁਆਲਿਟੀ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਹਾਈਟ ਮੀਡੀਅਮ ਦੇ ਵਿੱਚ ਤੇ ਬਿਲਕੁਲ ਬਰੀਕ ਕਾਗਜ਼ ਵਰਗੀ ਚਮੜੀ ਹੈ ਇਹਦੀ, ਗੋਲ ਸਿੰਗ ਆ, ਠੀਕ ਆ ਜੀ। ਸੋ ਬੱਚੇ ਡਿੱਗਦੇ ਆ, ਥੋੜਾ ਜਿਹਾ ਪਸ਼ੂ ਕਾਹਲਾ ਪੈਂਦਾ ਅੰਦਰ ਨੂੰ, ਠੀਕ ਆ। ਆਹ ਦੇਖੋ,
10 ਮਿੰਟ ਖਲੋ, 10 ਮਿੰਟ ਖਲੋ, 10 ਮਿੰਟ, 10 ਮਿੰਟ ਖਲੋ, ਵੀਡੀਓ ਬਣ ਰਹੀ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਇਹ ਦੋਸਤੋ ਡਿਜ਼ਾਈਨ ਆ ਪਿੱਛੋਂ ਲੇਵੇ ਦਾ, ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ। ਇਸ ਵਕਤ ਕਰਮਾਂ ਵਾਲੀ ਬੋਲੇ ਬੂਲੇ ਦੇ ਵਿੱਚ ਹੀ ਤੁਰੀ ਫਿਰਦੀ ਆ, ਕਿਉਂਕਿ ਚੌਥਾ ਦਿਨ ਹੈ ਅੱਜ, ਠੀਕ ਆ। ਇੱਧਰੋਂ ਮੈਂ ਤੁਹਾਨੂੰ ਇੱਕ ਵਾਰੀ ਫਿਰ ਲਾਗਿਓਂ ਵਿਖਾ ਦਿੰਦਾ। ਇਹ ਕੱਟਾ ਮਗਰ ਦੇ ਮੇਲ ਕਾਫ, ਨਾੜੂਆ ਨਾਲ ਆ ਬੱਚੇ ਦੇ। ਆਹ ਦੇਖ, ਠੀਕ ਆ। ਓਕੇ ਵੀਰ ਬਲਜਿੰਦਰ, ਕੀ ਮੁੱਲ ਇਹਦੀ ਡਿਮਾਂਡ ਕੀ ਕਰਦੇ ਪਏ ਆ?
ਵੀਰ ਜੀ, ਮੁੱਲ ਕਰਾਉਣਾ ਪਰ 90 ਕਰਾਈ ਜਾਣਾ, 85 ਦੇ ਵਿੱਚੋਂ ਮਾਣ ਤਾਨ ਕਰਾਂਗੇ ਜੀ।
ਆਹ 85 ਚੋਂ
ਹਾਂਜੀ, 83,000 ਦੀ ਮੱਝ ਦੇਵਾਂਗੇ।
83 ਦੀ।
ਹਾਂਜੀ, ਹੋਰ ਕਰਾਂਗੇ ਜੀ।
ਚਲੋ ਬਾਕੀ ਆਏਗਾ ਤਾਂ ਹੋਰ ਵੀ ਹੋ ਜਾਂਦਾ ਮੌਕੇ ਤੇ। ਲਓ ਜੀ, 83,000 ਦੇ ਵਿੱਚੋਂ ਵੀ ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਹੋਊਗਾ, ਕੋਈ ਭਰਾ ਸੰਪਰਕ ਕਰ ਲੇ।
ਬੋਲੇ ਦੇ ਉੱਤੇ ਚੱਲਣ ਡਈ ਆ। ਬਾਕੀ ਦੁੱਧ ਅੱਗੇ ਮੇਰਾ ਭਰਾ ਜਿਹੋ ਜਿਹਾ ਸੇਵਾ ਕਰੋਗੇ, ਦੁੱਧ ਤੁਸੀਂ ਲੈ ਲਓਗੇ। ਹੁਣ ਬੋਲੇ ਦੀ ਜੇਕਰ ਦੁੱਧ ਦੀ ਗੱਲ ਕਰਦੇ ਪਏ ਆ, ਓਨੇ ਦੀ ਚਵਾਈ ਕਰਕੇ ਜਿੱਦਾਂ ਮਰਜ਼ੀ ਦੋ ਟਾਈਮ ਤਸੱਲੀ ਕਰੋ। ਇੱਕ ਆ ਆਪਣੇ ਕੋਲ ਮੱਝ ਆ ਗਈ ਵੀਰ, ਇਹ ਕਿਵੇਂ ਆ?
ਇਹ ਆ ਕੱਟੀ ਮਗਰ ਜੀ, ਆ ਮਗਰ ਬੱਚਾ
ਮਗਰ ਕੱਟੀ ਆ। ਠੀਕ ਆ ਜੀ। ਕਿੰਨਾ ਹੈਗਾ ਮਹੀਨਾ, ਸਵਾ ਮਹੀਨੇ ਦਾ?
ਮਹੀਨੇ ਦਾ ਮੰਨ ਲੈ, ਡੇਢ ਦਾ ਮੰਨ ਲੈ ਜੀ।
ਮਹੀਨੇ ਡੇਢ ਦਾ ਲਾ ਲੇ ਹਨਾ।
ਕੱਟੀ ਆ ਮਗਰ।
ਲਓ ਜੀ, ਆ ਮਗਰ ਕੱਟੀ ਆ ਤੇ ਮਹੀਨੇ ਕ ਕੋਈ ਡੇਢ ਕੁ ਮਹੀਨੇ ਦਾ ਜਿਹੜਾ ਸੂਆ ਹੈਗਾ।
ਹਾਂਜੀ।
ਤੇ ਸੂਏ ਵੀਰ ਮੇਰਾ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਆਪਦੀ ਸਮਝ ਵੇਖ ਲਿਆ ਜੇ, ਠੀਕ ਆ।
ਹਾਂਜੀ।
ਤੇ ਇਹ ਵੀਰ ਬਲਜਿੰਦਰ ਕਿੰਨੇ ਕੁ ਦੁੱਧ ਤੇ ਆ ਗਈ ਆ?
ਇਹ ਵੀਰ ਜੀ ਦੁੱਧ ਦੇ 9 ਕਿਲੋ ਕਹਿੰਦੇ, ਪਰ 8 ਦੀ ਗਾਰੰਟੀ ਦੇਵਾਂਗੇ ਆਪਾਂ।
8 ਕਿਲੋ ਦੀ?
ਹਾਂਜੀ।
ਲਓ ਜੀ, 8 ਕਿਲੋ ਦੀ ਗਾਰੰਟੀ ਤਸੱਲੀ ਵੀਰਾਂ ਦਾ ਵੀ ਦੇ ਦਿਆਂਗੇ। ਬਾਕੀ ਕੋਈ ਚੋਣ ਚਾਣ ਦੇ ਵਿੱਚ ਕੋਈ ਡਿਫੈਕਟ ਤੇ ਨਹੀਂ ਹੈਗਾ ਇਹਦੇ?
ਦੁੱਧ ਕਰ ਜੂਗੀ। ਨਾ ਨਾ ਨਾ, ਓਕੇ ਆ ਜੀ।
ਠੀਕ ਹੈ ਜੀ। ਲਓ ਵੀ 8 ਕਿਲੋ ਦੀ ਗਾਰੰਟੀ ਤਸੱਲੀ ਰਹੂਗੀ, ਠੀਕ ਆ ਜੀ। ਡੇਢ ਮਹੀਨੇ ਦਾ ਸੂਆ, ਬਾਕੀ ਮਗਰ ਕੱਟੀ ਆ, ਬੱਚਾ ਤੁਹਾਨੂੰ ਦਿਖਾਤਾ, ਬੱਚਾ ਵੀ ਪੂਰਾ ਐਕਟਿਵ ਆ, ਠੀਕ ਆ ਜੀ। ਬੱਚਾ ਵੀ ਕੋਈ ਢਿੱਲਾ ਮੱਠਾ ਨਹੀਂਗਾ, ਪੂਰੀ ਐਕਟਿਵ ਚੰਗੀ ਕੱਟੀ ਆ ਮਗਰ। ਤੇ ਪੂਛੋਂ ਲੰਡੀ ਬੇਸ਼ੱਕ ਹੈਗੀ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਜੀ। ਚਵਾਈ ਪਸਮਾਈ ਦੀ ਇੱਕ ਨੰਬਰ, ਬਿਲਕੁਲ ਸਿੰਗਲ ਹੱਡੀ, ਚੌਥਾ ਸੂਆ, ਥਣ ਦਾ ਸਾਈਜ਼ ਆ ਤੁਸੀਂ ਸਾਹਮਣੇ ਵੇਖ ਲਓ। ਲਓ ਜੀ, ਆ ਲੇਵਾ ਕਰੋ ਚੈੱਕ ਇਹਦਾ, ਆ ਫੇਸ ਵੇਖੋ ਇੱਕ ਵਾਰੀ ਫਿਰ ਹੈਂ। ਸੋ ਅੱਜ ਹਰੇਕ ਭਰਾ ਨੂੰ ਹੁੰਦਾ ਵੀ ਕੋਈ ਥੋੜੇ ਪੈਸੇ ਲਾਉਣੇ, ਜਿਹੜੇ ਭਰਾ ਕੋਈ 70 75 80 80 ਹਜ਼ਾਰ ਦੇ ਆਣ ਬਾਣ ਕੋਈ ਖਰਚ ਕਰਨਾ ਚਾਹੁੰਦੇ ਆ, ਠੀਕ ਆ ਜੀ, ਉਸ ਭਾਅ ਪੜਤੇ ਦਾ ਮਾਲ ਵੀ ਅੱਜ ਬਥੇਰੇ ਗਿਣਤੀ ਦੇ ਵਿੱਚ ਆ। ਤੇ ਚਲੋ ਜਿਹੜੇ ਮੇਰੇ ਭਰਾ ਕੋਈ ਅੱਗੇ ਕੋਈ 10 12 12 ਕਿਲੋ ਤੱਕ ਕੋਈ ਦੁੱਧ ਵਾਲਾ ਪਸ਼ੂ ਲੱਭ ਰਹੇ ਹੋ, ਠੀਕ ਆ ਜੀ, ਉਸ ਅਕੋਰਡਿੰਗ ਉਹ ਰੇਟ ਵੀ ਤੁਹਾਨੂੰ ਮਿਲ ਰਹੇ ਨੇ ਅੱਜ। ਆ ਦੇਖ ਲੈ ਵੀ ਵੀਰ ਬਲਜਿੰਦਰ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਵੀਰ ਜੀ ਮੁੱਲ ਕਰਾਉਣਾ ਆਪਾਂ 60 ਕਰਾਈ ਜਾਣਾ।
ਹਾਂ।
55 ਦੇ ਵਿੱਚੋਂ ਮਾਣ ਤਾਨ ਕਰਾਂਗੇ।
55 ਚੋਂ?
ਹਾਂਜੀ।
ਲਓ ਜੀ, ਮੁੱਲ 60 ਤੇ 55,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ।
ਕੱਟੀ ਮਗਰ ਤੇ 8 ਕਿਲੋ ਦੁੱਧ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਤੇ ਆਹ ਬੱਚਾ ਜੇ ਮਗਰ, ਠੀਕ ਆ। ਇਹ ਤੋਂ ਬਾਅਦ ਆ ਵੀ ਮੈਂਹ ਜਿਹੜੀ ਆਪਣੇ ਕੋਲ ਗੱਭਣ ਆ।
ਗੱਭਣ, ਗੱਭਣ ਹੈ ਜੀ।
ਲਓ ਜੀ, ਇਹ ਵੀ ਮੈਂਹ ਗੱਭਣ ਆ, ਠੀਕ ਆ ਜੀ, ਕਿਉਂਕਿ ਅੱਜ ਦੋ ਹੀ ਨਗ ਜਿਹੜੇ ਗੱਭਣ ਆ, ਇੱਕ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਇਆ, ਇੱਕ ਇਧਰ ਆਪਾਂ ਤੁਹਾਨੂੰ, ਠੀਕ ਆ ਜੀ, ਘੱਟੋ ਘੱਟ 6ਵੇਂ ਨੰਬਰ ਤੇ ਜਿਹੜੀ ਮੱਝ ਦਿਖਾ ਰਹੇ ਆ। ਕੱਦ ਕੁੱਦ ਢਾਂਚਾ ਵੱਡਾ ਇਸ ਮੈਂਹ ਦਾ ਤੇ ਸਮਾਂ ਲੈਂਦੀ ਆ, ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਸੂਆ ਹੋਊਗੀ ਤੀਜਾ ਕਿ ਵੀਰ?
ਤੀਜਾ, ਤੀਜਾ ਜੀ।
ਤੀਜਾ ਸੂਆ।
ਲਓ ਜੀ, ਠੀਕ ਆ ਜੀ, ਬਾਕੀ ਤਿਆਰੀ ਤਿਊਰੀ ਵੀ ਕਾਫੀ ਕਰੀ ਬੈਠੀ ਆ, ਲੈ ਜੂ ਅਜੇ 5-4 ਦਿਨ।
ਹਾਂਜੀ, ਹਫਤਾ ਹੀ ਲੈ ਜੂਗੀ।
ਹਫਤਾ ਲੈ ਜੂ ਅਜੇ ਖਿੱਚ ਕੇ।
ਹਾਂਜੀ।
ਲਓ ਜੀ, ਹਾਈਟ ਕੱਦ ਦਾ ਚੈੱਕ ਕਰ ਲਓ, ਠੀਕ ਆ ਜੀ। ਉੱਤੋਂ ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ ਆ ਤੇ ਲੰਬਾਈ ਲੰਬੂਈ ਵੇਲ ਵੂਲ ਵੀ ਚੰਗੀ ਸਪੈਸ਼ਲ। ਕੱਦ ਵੱਡੀਆਂ ਮੱਝਾਂ ਦੇ ਵਿੱਚ ਹੀ ਆਪਾਂ ਕਹਿੰਦਾ ਗਿਣਦੇ ਆ ਕਿਉਂਕਿ ਵੱਡੀ ਆ। ਢਾਂਚਾ ਢੂੰਚਾ ਬਹੁਤ ਸੋਹਣਾ, ਨਿੱਗਰ, ਫੁੱਲ ਮਜ਼ਬੂਤ। ਸਿੰਗ ਛੋਟਾ, ਮੱਥੇ 'ਚ ਫੁੱਲ। ਲੇਵਾ ਕਰਮ ਵਾਲੀ ਦਾ ਅੱਗੋਂ ਬਿਲਕੁਲ ਧੁੰਨ ਵਾਲੀ ਸਾਈਡ ਤੋਂ ਤੇ ਸਾਰ ਦੇ ਨਾਲ ਹੀ ਲੇਵਾ ਜਿਹੜਾ ਦੋਸਤੋ ਬਣਾਈ ਫਿਰਦੀ ਆ। ਇੱਕ ਸਾਰ ਪੱਧਰੀ ਵਿਖਾਈ ਦੇ ਰਹੀ ਆ ਬੈਕ ਸਾਈਡ ਤੋਂ ਵੈਸੇ। ਤੇ ਇਹ ਵੀ ਵੀਰ ਬਲਜਿੰਦਰ ਕਿਸੇ ਰਕਮ ਦੀ ਕੋਈ ਪਿੱਛੇ ਭਰ ਦੀ ਮੁਸ਼ਕਲ ਤੇ ਨਹੀਂ?
ਨਹੀਂ ਨਹੀਂ ਜੀ, ਆਪਣੇ ਕੋਲ ਬਿਆਨਾ ਕੋਈ ਪਾਲੇ ਵੀਰ ਸੂਈ ਵੀ ਲੈ ਖੜ ਸਕਦਾ ਜੀ।
ਆ ਠੀਕ ਹੈ ਭਰਾ।
ਹਾਂਜੀ।
ਬਾਕੀ ਟਿੱਪਣੀ ਵਾਲਾ ਮੌਲੇ ਵਾਂਗੂ ਵਰਦੀ ਆ।
ਹਾਂਜੀ, ਓਕੇ ਹੈ ਜੀ।
ਠੀਕ ਆ ਵੀਰੇ। ਲਓ ਜੀ, ਆ ਕਰੋ ਚੈੱਕ, ਆ ਦੇਖੋ। ਸੋ ਬੈਕ ਬੂਕ ਸਾਈਡ ਤੋਂ ਕਰਮ ਵਾਲੀ ਵੇਖੋ, ਠੀਕ ਆ ਜੀ। ਸੋ ਲੇਵੇ ਦੀ ਬਣਤਰ ਚੰਗੀ ਆ ਤੇ ਸੂਪ ਇਹਨਾਂ ਨੇ ਕਰਮ ਵਾਲੀ ਨੇ ਵੈਸੇ ਕੋਈ ਹਫਤਾ 6 ਦਿਨ ਮੰਨ ਕੇ ਸੌਦਾ ਕਰੇ ਮੇਰਾ ਵੀਰ, ਬਣੂਗੀ ਅਜੇ ਵੀ ਚੰਗੀ ਚੋਖੀ। ਅਜੇ ਸੂੰਦੀ ਨਹੀਂ ਇੱਥੇ ਗਾਣ ਕੇ, ਠੀਕ ਆ ਜੀ। ਲੈ ਜੂਗੀ ਦਿਨ ਅਜੇ 5-6।
ਆ ਜਾ ਆ ਜਾ ਕਰਮ ਵਾਲੀਏ।
ਲਓ ਜੀ, ਠੀਕ ਆ। ਸੋ ਮੈਂਹ ਚੰਗੀ ਆ, ਜਿੰਨੇ ਵੀ ਆ ਕਰਮ ਵਾਲੀ ਬਰੀਕੀ ਜੋ ਤੋਂ ਬਿਲਕੁਲ ਪਿੰਡੇ ਪੁੰਡੇ ਦੀ ਬੜੀ ਬਰੀਕ ਆ। ਠੀਕ ਆ। ਓਕੇ ਬਲਜਿੰਦਰ, ਕੀ ਮੁੱਲ ਵੀਰੇ ਦਾ?
ਵੀਰ ਜੀ ਮੁੱਲ ਕਰਾਉਣ ਪਰ ਇੱਕ 20 ਵੀ ਕਰਾਈ ਜਾਣ, 15 ਵੀ ਕਰਾਈ ਜਾਣ, ਇੱਕ 10 ਦੀ ਦੇਵਾਂਗੇ।
ਆ ਇੱਕ 10 ਦੀ ਹਾਂ ਨਾ।
ਹਾਂਜੀ।
ਠੀਕ ਹੈ। ਸੋ ਦੋਸਤੋ 1,10,000 ਦੀ ਇਹ ਮੈਂਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ, ਗੱਬਣ। ਇਹ ਤੋਂ ਬਾਅਦ ਇੱਕ ਹੋਰ ਮੱਝ ਸੂਈ ਤੁਹਾਨੂੰ ਵਿਖਾਉਣੀ ਹੈ ਤੇ ਇੱਕ ਵੈੜ ਆ ਜਿਹੜੀ ਐਂਡ ਦੇ ਵਿੱਚ ਦਿਖਾਵਾਂਗੇ, ਠੀਕ ਆ। ਮਗਰ ਕੱਟਾ ਕੇ ਕੱਟੀ?
ਕੱਟੀ ਕੱਟੀ ਨੀਲੀ।
ਕੱਟੀ niliravi ਦੀ।
ਹਾਂਜੀ।
ਲੈ ਵੀ niliravi ਦੀ ਕੱਟੀ ਆ ਗਈ ਮਗਰ, ਠੀਕ ਆ ਜੀ। ਵਾਈਟ ਫੇਸ, ਚੌਂ ਪੈਰਾਂ ਤੇ ਮਾਰਕਿੰਗ, ਜਵਾਬ ਨਿਸ਼ਾਨੀ ਆ। ਤੇ ਇਹਦਾ ਵੀਰ ਬਲਜਿੰਦਰ ਸੂਆ ਕਿਵੇਂ ਮੈਂਹ ਦਾ?
ਤੀਜਾ ਮੰਨ ਲੈ ਜੀ, ਚੌਥਾ ਮੰਨ ਲੈ ਕੋਈ।
ਲਓ ਜੀ, ਕੋਈ ਤੀਜਾ ਕੋਈ ਚੌਥਾ ਅੱਗੇ ਦੋਸਤੋ ਸੌਦਾ ਕਰ ਲੇ। ਹੈ ਤਾਜੀ, ਅੱਜ ਕਿੰਨੇ ਦਿਨ ਹੋ ਗਏ ਆ?
ਅੱਜ 10 ਦਿਨ ਹੋ ਗਏ, ਹਫਤਾ ਲਾ।
10 ਦਿਨਾਂ ਦੀ ਦੋਸਤੋ ਸੂਈ ਹੈ। ਕੱਟੀ ਮਗਰ ਤੁਹਾਨੂੰ ਪਹਿਲਾਂ ਹੀ ਦਿਖਾਤੀ ਆਪਾਂ, niliravi ਦੀ ਕੱਟੀ ਮਗਰ, ਚਿੱਟੇ ਮੂੰਹ ਵਾਲੀ ਤੇ ਬਿੱਲੀ ਮਣਕਣੀ ਅੱਖ ਆ ਬੱਚੇ ਦੀ, ਠੀਕ ਆ। ਇੱਕ ਵਾਰੀ ਫੇਰ ਆਪਾਂ ਕੈਮਰਾ ਮਾਰ ਕੇ ਤਸੱਲੀ ਨਾਲ ਬੱਚਾ ਤੁਹਾਨੂੰ ਵਿਖਾ ਦਾਂਗੇ। 8-10 ਦਿਨਾਂ ਦੀ ਸੂਈ ਵੀਰ ਬਲਜਿੰਦਰ ਕਿੰਨੇ ਕੁ ਦੁੱਧ ਤੇ ਆ?
ਹਾਂਜੀ, ਇਹ 8 ਕਿਲੋ ਦੁੱਧ ਜੀ।
8 ਕਿਲੋ ਦੁੱਧ।
ਹਾਂਜੀ, ਵਾਹ ਵੱਖਰਾ ਹੀ ਹੈ ਜੀ।
ਡਿਜ਼ਾਈਨ ਡਿਜ਼ੂਨ ਵੱਖਰਾ ਹੀ ਆ ਮੈਂਹ ਦਾ ਨਾ। ਹਾਂ ਲੈ ਵੀ
ਸਾਂਭੀ ਨਹੀਂ ਮੱਝ, ਮੱਝ ਤੇ ਚੰਗੀ ਸੀ।
ਬਸ ਬਸ। ਲਓ ਵੀ ਠੀਕ ਆ।
ਹਾਂਜੀ
ਹਾਈਟ ਇਹਦੀ ਦਰਮਿਆਨੀ ਆ, ਛੋਟੀ ਹਾਈਟ ਦੀ ਆ।
ਹਾਂਜੀ।
ਮੁੱਲ ਵੀ ਵੀਰ ਬਲਜਿੰਦਰ ਨੂੰ ਕਵਾਂਗੇ ਵੀ ਜਾਇਜ਼ ਹੀ ਕਰ ਦੇਣਾ ਆਪਾਂ ਇਹਦਾ, ਲੈਣ ਦੇਣ ਵਾਲੀ ਗੱਲ ਹੀ ਕਰਨੀ ਆ। ਮਗਰ ਕੱਟੀ ਚੰਗੀ ਆ, ਕੱਟੀ ਮੇਰਾ ਭਰਾ ਕੋਈ ਸਾਂਭੇ, ਭਾਵੇਂ ਕੋਈ 1.25 ਲੱਖ ਦੀ ਕੱਟੀ ਕੱਲ ਨੂੰ ਤਿਆਰ ਕਰ ਲੇ। ਤੇ ਅੱਖਾਂ ਦੇ ਵਿੱਚ ਇਹਦੇ ਵੀ ਜਵਾਬ ਨਿਸ਼ਾਨੀਆਂ ਹੈਗੀਆਂ, ਠੀਕ ਆ ਜੀ। ਨੀਲੀ ਅੰਗ ਦੇ ਨਾਲ ਕ੍ਰਾਸ ਹੈਗਾ, ਠੀਕ ਆ। ਅੱਖ ਬਿੱਲੀ ਆ, ਸਿੰਗ ਖੁੱਲਾ, ਹਾਈਟ ਦਰਮਿਆਨੀ, ਬਾਕੀ ਲੇਵੇ ਭਾਂਡੇ ਦੀ ਬੜੀ ਸਾਫ ਸੁਥਰੀ ਆ, ਕਰੋ ਚੈੱਕ, ਠੀਕ ਆ ਜੀ।
ਤੇ ਲੇਵੇ ਤੋਂ ਤਾਂ ਕਰਮ ਵਾਲੀ ਵੀਰ ਬਲਜਿੰਦਰ ਐਂ ਲੱਗਦਾ ਵੀ ਪਹਿਲਾਂ ਦੂਜਣ ਝੋਟੀ ਆ।
ਹਾਂਜੀ, ਦੁੱਧ ਤੇ 10 ਕਿਲੋ ਚਵਾ ਜੂਗੀ, ਜ਼ਿਆਦਾ ਨਹੀਂ ਕਹਿੰਦੇ।
ਕਈ ਵਾਰ ਸਾਂਭ ਸੰਭਾਲ ਕਰਕੇ ਪਸ਼ੂ ਥੋੜਾ ਜਿਹਾ ਕੋਈ ਸੂਬਾ ਇੱਕ ਦੋ ਸੂਬੇ ਵੱਧ ਵਿਖਾਉਣ ਲੱਗ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆ ਕਰੋ ਚੈੱਕ। ਸੋ ਦੁੱਧ ਨੇ ਕਰਮ ਵਾਲੇ ਨੇ, ਠੀਕ ਆ ਜੀ, ਚਵਾਈ ਜਾਣਾ ਵੱਡੀਆਂ ਮੈਂਹ ਦੇ ਬਰਾਬਰ। ਇਹ ਚਵਾ ਜੇ 8, ਚਵਾ ਜੇ 7। ਇਸ ਵਕਤ ਕਿੰਨਾ?
8 ਕਿਲੋ ਜੀ।
8 ਕਿਲੋ।
ਹਾਂਜੀ।
ਲਓ ਜੀ, ਇਸ ਵਕਤ ਹੀ 8 ਕਿਲੋ ਆ। ਆਹ ਵੇਖੋ ਜੀ। ਸੋ 10 ਦਿਨਾਂ ਦੀ ਸੂਈ ਥੱਲੇ 8 ਕਿਲੋ ਦੁੱਧ, ਮਗਰ ਕੱਟੀ ਆ। ਚਲੋ ਪਲੱਸ ਪੁਆਇੰਟ ਹੋ ਗਿਆ, ਮਗਰ ਬੱਚਾ ਵੀ ਚੰਗਾ ਆ ਗਿਆ। ਆ ਮਾਰੋ ਨਿਗਾਹ, ਠੀਕ ਆ ਜੀ। ਹੈ ਪੱਧਰੀ ਪੁੱਤਰੀ ਆ ਬੈਕ ਸਾਈਡ ਤੋਂ।
ਹਾਂਜੀ ਹਾਂਜੀ।
ਸੋ ਲੇਵੇ ਲੂਵੇ ਦੀ ਜਿੰਨੀ ਵੀ ਕਹ ਲਓ, ਚਲੋ ਸਾਫ ਸੁਥਰੀ ਆ, ਠੀਕ ਆ ਜੀ। ਸੋ ਕੋਈ ਭੂਰ ਨਹੀਂ ਤੇ ਕੋਈ ਛਿੱਟਾ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਬੱਚਾ ਬਹੁਤ ਖੂਬਸੂਰਤ ਆ। ਵੇਖੋ ਜੀ, ਕੱਟੀ ਮਗਰ niliravi ਦੀ ਕੱਟੀ ਆ ਗਈ ਹੈ। ਕਰੋ ਚੈੱਕ ਹੈ। ਸੋ ਮਾਰਕਿੰਗ ਵੇਖੋਗੇ ਤੁਸੀਂ, ਮਗਰਲੇ ਪੈਰ ਅਗਲੇ ਪੈਰਾਂ ਤੇ ਜਵਾਬ ਹੋਊਗਾ। ਤੇ ਇਹ ਵੀਰ ਬਲਜਿੰਦਰ ਕੀ ਪੜਤਾ?
ਇਹ ਵੀਰ ਜੀ 65 ਚੋਂ ਮਾਣ ਤਾਨ ਕਰਾਂਗੇ।
ਪੈਂਠੋਂ?
ਹਾਂਜੀ।
ਠੀਕ ਆ ਭਰਾ, ਕਰ ਕੁਰ ਕੇ ਦੇ ਦੀ, ਕੋਈ ਨਹੀਂ।
ਕੱਟੀ ਦਾ ਕਰਕੇ ਹਾਂਜੀ, ਉੱਚਾ ਹੋ ਜਾਂਦਾ ਜੀ।
ਹਾਂ, ਕੱਟੀ ਕਾਲੀ ਆ ਜਾਂਦੀ ਤੇ ਫਿਰ ਤੁਸੀਂ ਵੀ ਹੋਰ ਕਰ ਦੇਣੀ ਸੀ ਗੱਲ।
ਫਿਰ ਘਰ ਵਾਲਿਆਂ ਤੋਂ ਵੀ ਆਪਾਂ ਖਿੱਚ ਕੇ ਲੈ ਲੈਂਦੇ। 65 ਦੇ ਵਿੱਚੋਂ ਮਾਣ ਤਾਨ ਕਰਾਂਗੇ ਜੀ।
ਠੀਕ ਆ, ਠੀਕ ਆ। ਲਓ ਜੀ, ਬੱਚਾ ਮਗਰ ਚੰਗਾ, ਠੀਕ ਆ ਜੀ। ਤੇ ਵੀਰਾਂ ਦਾ ਵੀ 65,000 ਦੇ ਵਿੱਚੋਂ ਮਾਨਤਾਨ ਕਰਾਂਗੇ।
ਹਾਂਜੀ।
ਉਹ ਮੇਰਾ ਭਰਾ ਬਹਾ ਲਿਓ ਜਿੱਥੇ ਵੀ ਕਿਸੇ ਵੀਰ ਦੀ ਤੈਅ ਬਹਿੰਦੀ ਆ, ਠੀਕ ਆ। ਇੱਧਰ ਇੱਕ ਵੈੜ ਤੁਹਾਨੂੰ ਵਿਖਾ ਦਿੰਦੇ ਆ, ਮਗਰ ਬੱਚਾ, ਕ੍ਰੋਸ ਬਰੀਡ ਆ ਗਈ ਆ।
ਵੱਛਾ ਜੀ।
ਆਹ ਮਗਰ ਦੇ ਬੱਚਾ ਮੇਲ ਕਾਫ ਆ, ਠੀਕ ਆ ਜੀ। ਬੱਚਾ ਅੱਜ ਕਿੰਨੇ ਦਿਨ ਹੋ ਗਏ ਵੀਰ ਸੂਈ ਨੂੰ ਵੈੜ ਨੂੰ?
ਇਹਨੂੰ 10 ਦਿਨ ਹੋਣਗੇ ਜੀ।
10 ਕੁ ਦਿਨ ਹੋ ਗਏ ਆ।
ਹਾਂਜੀ।
ਲਓ ਜੀ, 10 ਦਿਨ ਹੋ ਗਏ ਆ ਤੇ ਸੂਆ ਹੋਊਗਾ ਤੀਜਾ,
ਤੀਜਾ ਦੂਜਾ ਜੀ।
ਕੋਈ ਦੂਜਾ ਮੰਨ ਲਏ ਹਨਾ।
ਹਾਂਜੀ।
10 ਦਿਨਾਂ ਦੀ ਸੂਈ ਫਿਰ ਬਲਜਿੰਦਰ ਦੁੱਧ ਕਿੰਨੇ ਤੇ ਆ?
ਵੀਰ ਜੀ 16 ਕਿਲੋ ਆ, 15 ਦੀ ਗਾਰੰਟੀ ਦੇਵਾਂਗੇ ਤੇ ਅਗਲੇ ਥਣ ਦੀ ਤੇਲ ਜੋ।
ਅਗਲੇ ਥਣ ਦੀ ਬਹਿਣੀ ਵਾਲੇ ਦੀ।
ਹਾਂ, ਜਮਾਂਦਰੂ ਹੀ।
ਲਓ ਜੀ, ਬਹਿਣੀ ਵਾਲੇ ਦੋਸਤੋ ਅਗਲੇ ਥਣ ਦੀ ਤਿਲ ਆ ਤੇ ਦੁੱਧ ਦੀ ਗਾਰੰਟੀ 14 ਦੀ ਦੇ ਦਈਏ।
ਜਮਾਂਦਰੂ ਹੀ। 14 ਦੇ ਦਈਏ ਜੀ।
ਲਓ ਜੀ, 14 ਕਿਲੋ ਦੀ ਜਿਹੜੀ ਦੋਸਤੋ ਗਾਰੰਟੀ ਤਸੱਲੀ ਵੀਰਾਂ ਦਾ ਵੀ ਦੇ ਦਿੰਦੇ ਆ।
ਦੁੱਧ 16 ਹੀ ਆ।
ਦੁੱਧ 16 ਹੋਵੇ ਨਾ ਹੋਵੇ ਤੇ 14 ਦੀ ਤਸੱਲੀ ਪੂਰੀ ਰਹੂਗੀ। ਸੂਆ ਦੂਜਾ, 10 ਦਿਨਾਂ ਦੀ ਸੂਈ ਆ, ਵੱਛਾ ਮਗਰ ਆ ਗਿਆ, ਠੀਕ ਆ ਜੀ। ਆਰਡਰ ਊਡਰ ਕਰਮ ਵਾਲੀ ਨੂੰ ਵੇਖੋ ਤੁਸੀਂ ਕਿੱਡਾ ਲੱਗਾ। ਇੱਧਰ ਇੱਕ ਬਹਿਣੀ ਵਾਲੇ ਪਾਸੇ ਦੀ ਆ, ਮਾੜਾ ਵਿਖਾ ਦਿੰਦੇ ਆਪਾਂ ਤੁਹਾਨੂੰ, ਉਲਟ ਬਹਿਣੀ ਵਾਲਾ ਪਾਸਾ ਜਿਹਨੂੰ ਕਹਿ ਦਿੰਦੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੇ ਅਗਲੇ ਥਣ ਦੀ ਤਿਲ ਆ, ਮੂਹਰੇ ਤਸੱਲੀ ਨਾਲ ਮੇਰਾ ਭਰਾ ਵੇਖ ਕੇ ਫਿਰ ਕਾਲ ਫੋਨ ਕਰਿਓ ਤੇ ਫਿਰ ਸੌਦੇ ਦੀ ਗੱਲਬਾਤ ਤੁਸੀਂ ਕਰਿਓ, ਠੀਕ ਆ ਜੀ। ਤੇ ਦੁੱਧ 14 15 15 16 ਕਿਲੋ ਜਾਂ 14 ਮੰਨ ਕੇ ਤੁਸੀਂ ਸੌਦਾ ਕਰੋ। ਤੇ ਹਾਈਟ ਲੈਂਥ ਤੁਹਾਡੇ ਸਾਹਮਣੇ ਆ। ਸੋ ਦੂਜਾ ਸੂਆ ਤੇ ਅੱਜ ਤਿਲੜਾਂ ਦੇ ਵਿੱਚ ਵੀਰ ਨੇ ਇਹ ਵੈੜ ਦੇ ਦੇਣੀ ਆ। ਬੱਚਾ ਮਗਰ, 10 ਦਿਨਾਂ ਦੀ ਸੂਈ ਆ। ਸੋ ਇਹ ਲੇਵੇ ਦਾ ਡਿਜ਼ਾਈਨ ਆ, ਬੈਕ ਸਾਈਡ ਤੋਂ ਕਰੋ ਚੈੱਕ।
ਓਕੇ ਬਲਜਿੰਦਰ ਵੀਰੇ, ਕੀ ਮੰਗ, ਕੀ ਡਿਮਾਂਡ?
ਵੀਰ ਜੀ, ਮੁੱਲ ਤਾਂ ਹੁਣ ਪਰ ਉਸ ਹਿਸਾਬ ਨਾਲ ਕਰਾਂਗੇ ਕਿਉਂਕਿ ਥਣ ਦੀ ਬੱਜ ਆ।
ਹਾਂ।
40 ਚੋਂ ਮਾਣ ਤਾਣ ਕਰਾਂਗੇ ਜੀ।
40 ਚੋਂ?
ਹਾਂਜੀ, ਦੋ ਛੱਡ ਦਾਂਗੇ।
38 ਦੀ?
ਹਾਂਜੀ।
ਲਓ ਜੀ, 38,000 ਦੀ ਇਹ ਵੈੜ ਦੋਸਤੋ ਮਿਲ ਜੂਗੀ ਅੱਜ। 10 ਦਿਨਾਂ ਦੀ ਸੂਈ ਆ। ਬੱਚਾ ਇੱਕ ਵਾਰੀ ਫੇਰ ਤੁਹਾਨੂੰ ਵਿਖਾ ਦਿੰਦੇ ਆ। ਬੱਚਾ ਜੇ ਇੱਕ ਆਈਡੀਆ ਲੱਗ ਜੂਗਾ ਸਾਰੇ ਭਰਾਵਾਂ ਨੂੰ। ਤੇ 38,000 ਦੀ ਦੋਸਤੋ ਵੈੜ ਮਿਲ ਜੂਗੀ। ਬਾਕੀ ਮੇਰੇ ਭਰਾ ਜਿਹਨੂੰ ਪਸੰਦ ਆਊਗੀ, 14 15 15 14 ਕਿਲੋ ਦੁੱਧ ਆਰਾਮ ਨਾਲ ਇਹਨੇ ਦਿੱਤੀ ਜਾਣਾ ਤੇ ਤੁਸੀਂ ਚੋਈ ਜਾਣਾ, ਠੀਕ ਆ। ਇਹ ਅੱਜ ਕਿਸਾਨ ਵੀਰੋ ਐਨੀਮਲ ਜਿਹੜੇ ਤੁਹਾਨੂੰ ਦਿਖਾਤੇ ਆਪਾਂ, ਗਿਣਤੀ ਵੱਡੀ ਆ, ਘੱਟੋ ਘੱਟ ਵੀ 8 ਨਗ ਵੀਰ ਦੇ ਕੋਲੇ ਅੱਜ ਵਿਕਾਊ ਆ, ਠੀਕ ਆ ਜੀ। ਸੋ ਬਾਕੀ ਪ੍ਰੋਪਰ ਡਿਟੇਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਤੀ ਆ, ਇੱਥੇ ਆਣ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਠੀਕ ਆ। ਇੱਕ ਬਲਜਿੰਦਰ ਵੀਰ, ਸੰਪਰਕ ਨੰਬਰ ਆਪਣੇ ਕਰ ਦਈਏ ਸਾਂਝੇ।
ਵੀਰ ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਫੋਨ ਨੰਬਰ ਹੈ 9814754281।
ਠੀਕ ਹੈ ਵੀਰੇ। ਸੋ ਦੋਸਤੋ ਕਰੋ ਕੰਟੈਕਟ, ਸੰਪਰਕ ਨੰਬਰ ਸਕਰੀਨ ਦੇ ਉੱਪਰ ਆਪਾਂ ਚਲਾ ਦਿੱਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।